ਦਾ ਮਾਮਲਾ ਜਿਹੜਾ ਇਹ ਇੱਕ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਯਾਰ, ਤੇ ਤਸ਼ੱਦਦ ਦੀ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਇੱਕ ਤਸ਼ੱਦਦ ਕੀਤਾ ਗਿਆ ਜੀ ਉਸ ਦੇ ਉੱਤੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ 21ਵੀਂ ਸਦੀ 'ਚ ਰਹਿ ਰਹੇ ਹਾਂ। 21ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸਿੰਘ ਸਾਹਿਬ, ਇੱਕ ਭਈਏ ਭਜਾਓ ਪੰਜਾਬ ਬਚਾਓ, ਇੱਕ ਮਿੰਟ ਯਾਰ, ਚੱਲਦੀ ਪਈ ਹੈ, ਕੀ ਇਹੋ ਜਿਹਾ ਮੁੱਦੇ ਦਾ?
ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ, ਆਪਾਂ ਇਸ ਮੁੱਦੇ ਦੇ ਉੱਤੇ ਬਾਅਦ 'ਚ ਕਦੀ ਗੱਲ ਕਰਾਂਗੇ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ।
ਪੰਜ ਸਿੰਘ ਸਭਾ ਦੀ ਮੀਟਿੰਗ ਆ ਰਹੀ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਮਾਮਲੇ ਸੀ ਜਿਹੜੇ ਉਹ ਪੈਂਡਿੰਗ ਰੱਖੇ ਹੋਏ।
ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋਊ ਤੁਹਾਨੂੰ ਦੱਸ ਦਿੱਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਮਾਮਲਾ ਜਿਹੜਾ ਇਹ ਇੱਕ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਯਾਰ, ਤੇ ਤਸ਼ੱਦਦ ਦੀ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਇੱਕ ਤਸ਼ੱਦਦ ਕੀਤਾ ਗਿਆ ਜੀ ਉਸ ਦੇ ਉੱਤੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ 21ਵੀਂ ਸਦੀ 'ਚ ਰਹਿ ਰਹੇ ਹਾਂ।
21ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸਿੰਘ ਸਾਹਿਬ, ਇੱਕ ਭਈਏ ਭਜਾਓ ਪੰਜਾਬ ਬਚਾਓ, ਇੱਕ ਮਿੰਟ ਯਾਰ, ਚੱਲਦੀ ਪਈ ਹੈ, ਕੀ ਇਹੋ ਜਿਹਾ ਮੁੱਦੇ ਦਾ?
ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ, ਆਪਾਂ ਇਸ ਮੁੱਦੇ ਦੇ ਉੱਤੇ ਬਾਅਦ ਚ ਕਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਪੰਜ ਸਿੰਘ ਸਭਾ ਦੀ ਮੀਟਿੰਗ ਆ ਰਹੀ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਮਾਮਲੇ ਸੀ ਜਿਹੜੇ ਉਹ ਪੈਂਡਿੰਗ ਰੱਖੇ ਹੋਏ।
ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋਊ ਤੁਹਾਨੂੰ ਦੱਸ ਦਿੱਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਮਾਮਲਾ ਜਿਹੜਾ ਇਹ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਇੱਕ ਤਸ਼ੱਦਦ ਦੀ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ, ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ 21ਵੀਂ ਸਦੀ 'ਚ ਰਹਿ ਰਹੇ ਹਾਂ। 21ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸਿੰਘ ਸਾਹਿਬ, ਇੱਕ ਭਈਏ ਭਜਾਓ ਪੰਜਾਬ ਬਚਾਓ, ਇੱਕ ਮਿੰਟ ਯਾਰ, ਚੱਲਦੀ ਪਈ ਹੈ, ਕੀ ਇਹੋ ਜਿਹਾ ਮੁੱਦੇ ਦਾ?
ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ, ਆਪਾਂ ਇਸ ਮੁੱਦੇ ਦੇ ਉੱਤੇ ਬਾਅਦ ਚ ਕਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਪੰਜ ਸਿੰਘ ਸਭਾ ਦੀ ਮੀਟਿੰਗ ਆ ਰਹੀ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਮਾਮਲੇ ਸੀ ਜਿਹੜੇ ਉਹ ਪੈਂਡਿੰਗ ਰੱਖੇ ਹੋਏ।
ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋਊ ਤੁਹਾਨੂੰ ਦੱਸ ਦਿੱਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਮਾਮਲਾ ਜਿਹੜਾ ਇਹ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਇੱਕ ਤਸ਼ੱਦਦ ਦੀ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ।
ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ 21ਵੀਂ ਸਦੀ 'ਚ ਰਹਿ ਰਹੇ ਹਾਂ। 21ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸਿੰਘ ਸਾਹਿਬ, ਇੱਕ ਭਈਏ ਭਜਾਓ ਪੰਜਾਬ ਬਚਾਓ ਇੱਕ ਮਿੰਟ ਯਾਰ ਚੱਲਦੀ ਪਈ ਹੈ, ਕੀ ਇਹੋ ਜਿਹਾ ਮੁੱਦੇ ਦਾ?
ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ, ਆਪਾਂ ਇਸ ਮੁੱਦੇ ਦੇ ਉੱਤੇ ਬਾਅਦ ਚ ਕਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਪੰਜ ਸਿੰਘ ਸਭਾ ਦੀ ਮੀਟਿੰਗ ਆ ਰਹੀ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਮਾਮਲੇ ਸੀ ਜਿਹੜੇ ਉਹ ਪੈਂਡਿੰਗ ਰੱਖੇ ਹੋਏ।
ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋਊ ਤੁਹਾਨੂੰ ਦੱਸ ਦਿੱਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।